ਜ਼ਿੰਦਗੀ ਜਿਉਣਾ ਵੀ ਇੱਕ ਕਲਾ ਹੈ। ਇਹੀ ਕਲਾ ਅੱਜ ਆਪਾਂ ਸਿੱਖਾਂਗੇ ਇੱਕ ਜਾਨਵਰ ਤੋਂ। ਆਪਾਂ ਸਿੱਖਾਂਗੇ ਜ਼ਿੰਦਗੀ ਜਿਉਣ ਦਾ ਤਰੀਕਾ ਭੇੜੀਏ ਤੋਂ। ਭੇੜੀਆ ਕਦੇ ਵੀ ਕਿਸੇ ਦੀ ਗੁਲਾਮੀ ਨਹੀਂ ਕਰਦਾ, ਮਤਲਬ ਕਿ ਭੇੜੀਆ ਕਿਸੇ ਦੇ ਇਸ਼ਾਰਿਆਂ ਤੇ ਨਹੀਂ ਨੱਚਦਾ, ਆਪਣੀ ਜ਼ਿੰਦਗੀ ਦਾ ਆਪ ਹੀ ਰਾਜਾ ਹੁੰਦਾ ਹੈ। ਇੱਕ ਭੇੜੀਆ ਸਾਰੀ ਉਮਰ ਸਖਤ ਅਨੁਸ਼ਾਸਨ ਵਿੱਚ ਰਹਿੰਦਾ ਹੈ। ਛੋਟੀ ਉਮਰ ਦਾ ਭੇੜੀਆ ਵੱਡੀ ਉਮਰ ਦੇ ਭੇੜੀਏ ਸਾਹਮਣੇ ਕਦੇ ਵੀ ਪੂਛ ਨਹੀਂ ਚੱਕੇਗਾ। ਇੱਥੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਹਮੇਸ਼ਾ ਵੱਡਿਆਂ ਦਾ ਆਦਰ ਕਰੋ। ਇੱਕ ਭੇੜੀਆ ਜਦੋਂ ਆਪਣਾ ਸਾਥੀ ਚੁਣ ਲੈਂਦਾ ਹੈ, ਸਾਰੀ ਉਮਰ ਉਸੇ ਸਾਥੀ ਨਾਲ ਰਹਿੰਦਾ ਹੈ। ਕਿਸੇ ਕਾਰਨਵਸ਼ ਜੇ ਉਸਦੇ ਸਾਥੀ ਦੀ ਮੌਤ ਹੋ ਜਾਵੇ, ਇੱਕ ਭੇੜੀਆ ਸਾਰੀ ਉਮਰ ਇਕੱਲਾ ਰਹਿੰਦਾ ਹੈ, ਦੂਜੇ ਭੇੜੀਏ ਦੀ ਕਦੇ ਭਾਲ ਨਹੀਂ ਕਰਦਾ। ਇੱਥੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਆਪਣੇ ਜੀਵਨ ਸਾਥੀ ਦੇ ਪ੍ਰਤੀ ਵਫਾਦਾਰ ਰਹੋ। ਇੱਕ ਭੇੜੀਆ ਔਸਤਨ ਇੱਕ ਦਿਨ ਵਿੱਚ 5 ਤੋਂ ਲੈ ਕੇ 7 ਕਿਲੋ ਤੱਕ ਮੀਟ ਖਾ ਸਕਦਾ ਹੈ, ਪਰ ਜੇ ਕਿਸੇ ਕਾਰਨਵਸ਼ ਉਸ ਨੂੰ ਸ਼ਿਕਾਰ ਨਾ ਮਿਲੇ ਤਾਂ ਭੇੜੀਆ 15 ਤੋਂ ਲੈ ਕੇ 17 ਦਿਨ ਤੱਕ ਭੁੱਖਾ ਰਹਿ ਸਕਦਾ ਹੈ। ਦੋਸਤੋ, ਭੁੱਖੇ ਰਹਿਣ ਕਰਕੇ ਉਹ ਆਪਣਾ ਸਬਰ ਸੰਤੋਖ ਨਹੀਂ ਖੋਂਦਾ, ਸਗੋਂ ਐਕਟਿਵ ਰਹਿੰਦਾ ਹੈ, ਅਲਰਟ ਰਹਿੰਦਾ ਹੈ। ਇੱਥੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਜ਼ਿੰਦਗੀ ਦੇ ਵਿੱਚ ਸਬਰ ਬਹੁਤ ਹੀ ਜ਼ਰੂਰੀ ਹੈ। ਜੇ ਭੇੜੀਏ ਆਪਸ ਵਿੱਚ ਲੜ ਵੀ ਪੈਣ ਤਾਂ ਕਦੇ ਵੀ ਉਹ ਬੱਚਿਆਂ ਤੇ ਤੇ ਮਾਦਾ ਭੇੜੀਏ ਤੇ ਹਮਲਾ ਨਹੀਂ ਕਰਦੇ। ਇੱਥੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਕਮਜ਼ੋਰ ਤੇ ਕਦੇ ਵੀ ਵਾਰ ਨਾ ਕਰੋ। ਦੋਸਤੋ, ਭੇੜੀਏ ਦੀ ਜ਼ਿੰਦਗੀ ਤੋਂ ਆਪਾਂ ਸਿੱਖ ਸਕਦੇ ਹਾਂ ਅਨੁਸ਼ਾਸਨ, ਰਿਸਪੈਕਟ, ਵਫਾਦਾਰੀ, ਬਹਾਦਰੀ, ਮਿਹਨਤ ਤੇ ਸਬਰ। ਦੋਸਤੋ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਾਡਾ ਚੈਨਲ Gyan De Rahi YouTube ਤੇ ਸਬਸਕ੍ਰਾਈਬ ਕਰੋ।